ਮੱਸਾ ਰੰਘੜ ਜਾ ਝਟਕਾਇਆ। ਮੰਡਿਆਲਾ ਪਿੰਡ ਦੇ ਨਿਵਾਸੀ ਮੱਸੇ ਰੰਘੜ ਦਾ ਅਸਲੀ ਨਾਂ ਮੀਰ ਮਸਾਲ ਉਲ ਦੀਨ ਸੀ। ਉਸ ਦੇ ਚਿਹਰੇ ਉੱਤੇ ਇੱਕ ਮੱਸਾ ਸੀ ਅਤੇ ਉਹ ਜਾਤ ਦਾ ਰੰਘੜ ਸੀ। ਇਸ ਲਈ ਲੋਕ ਉਸ ਨੂੰ ਚੌਧਰੀ ਮੱਸਾ ਰੰਘੜ ਕਹਿੰਦੇ ਸਨ। ਲਾਹੌਰ ਦੇ ਸੂਬੇਦਾਰ ਜ਼ਕਰੀਆ ਖਾਨ ਨੇ ਕਾਜ਼ੀ ਅਬਦੁਲ ਰਹਿਮਾਨ ਦੇ ਮਾਰੇ ਜਾਣ ਤੋਂ ਬਾਅਦ ਮੱਸੇ ਰੰਘੜ ਨੂੰ ਅੰਮ੍ਰਿਤਸਰ ਦਾ ਕੋਤਵਾਲ ਨਿਯੁਕਤ ਕਰਕੇ ਉਸ ਨੂੰ ਹੁਕਮ ਕੀਤਾ ਕਿ ਉਹ ਹਰਮੰਦਰ ਸਾਹਿਬ ਦੀ ਰੱਜ ਕੇ ਬੇਅਦਬੀ ਕਰੇ। ਪ੍ਰਾਚੀਨ ਪੰਥ ਪ੍ਰਕਾਸ਼ ਦੇ ਕਰਤਾ ਭਾਈ ਰਤਨ ਸਿੰਘ ਭੰਗੂ ਲਿਖਦੇ ਹਨ ਕਿ ਜ਼ਕਰੀਆ ਖਾਨ ਦੇ ਹੁਕਮ ਨਾਲ ਉਸਨੇ ਦਰਬਾਰ ਸਾਹਿਬ ਦੇ ਸਰੋਵਰ ਨੂੰ ਪੂਰ ਦਿੱਤਾ ਤੇ ਹਰਮੰਦਰ ਸਾਹਿਬ ਦੀ ਬੇਅਦਬੀ ਕਰਨ ਲੱਗਾ। ਇਸ ਘਟਨਾ ਦੀ ਖਬਰ ਭਾਈ ਬੁਲਾਕਾ ਸਿੰਘ ਨੇ ਜੈਪੁਰ ਵਿਖੇ ਜਥੇਦਾਰ ਬੁੱਢਾ ਸਿੰਘ ਕੋਲ ਪਹੁੰਚਾਈ। ਜਦੋਂ ਭਾਈ ਬੁਲਾਕਾ ਸਿੰਘ ਨੇ ਜਿਗਰਾ ਤਗੜਾ ਕਰਕੇ ਨਮ ਅੱਖਾਂ ਨਾਲ ਸਿੰਘਾਂ ਨੂੰ ਹਰਮੰਦਰ ਸਾਹਿਬ ਦਾ ਹਾਲ ਸੁਣਾਇਆ ਤਾਂ ਗੱਲ ਸੁਣਦੇ ਸਾਰ ਹੀ ਭਾਈ ਮਹਿਤਾਬ ਸਿੰਘ ਭੰਗੂ ਨੇ ਗਰਜ ਕੇ ਕਿਹਾ, ਤੂੰ ਉਸ ਦਾ ਸਿਰ ਕਿਉਂ ਨਾ ਵੱਢ ਲਿਆਇਆ? ਦਰਬਾਰ ਦੀ ਐਡੀ ਵੱਡੀ ਬੇਅਦਬੀ ਦੇਖ ਕੇ ਤੂੰ ਜਿਉਂਦਾ ਕਿਵੇਂ ਚਲਾ ਆਇਆ? ਅੱਗੋਂ ਭਾਈ ਬੁਲਾਕਾ ਸਿੰਘ ਨੇ ਕਿਹਾ ਕਿ ਜੇ ਮੈਂ ਉੱਥੇ ਸ਼ਹੀਦ ਹੋ ਜਾਂਦਾ ਫਿਰ ਤੁਹਾਡੇ ਤੱਕ ਖਬਰ ਕਿਸਨੇ ਪਹੁੰਚਾਉਣੀ ਸੀ? ਜਥੇਦਾਰ ਬੁੱਢਾ ਸਿੰਘ ਨੇ ਜਥੇ ਦੇ ਸਿੰਘਾਂ ਨੂੰ ਲਲਕਾਰ ਕੇ ਆਖਿਆ, ਹੈ ਕੋਈ ਐਸਾ ਸਿੰਘ ਜੋ ਮੱਸੇ ਰੰਘੜ ਦਾ ਸਿਰ ਵੱਢ ਕੇ ਲਿਆਵੇ? ਇੰਨਾ ਸੁਣ ਕੇ ਭਾਈ ਮਹਿਤਾਬ ਸਿੰਘ ਮੀਰਾ ਕੋਟੀਆ ਤੇ ਭਾਈ ਸੁੱਖਾ ਸਿੰਘ ਮਾੜੀ ਕੰਬੋਕੀ ਵਾਲੇ ਦੋਵੇਂ ਸਿੰਘ ਉੱਠ ਖੜੇ ਹੋਏ। ਦੋਵਾਂ ਨੇ ਕਿਰਪਾਨਾਂ ਚੁੱਕ ਕੇ ਅਕਾਲ ਦੇ ਜੈਕਾਰੇ ਗਜਾਏ। ਸ਼ਸਤਰਾਂ ਨਾਲ ਲੈਸ ਹੋ ਕੇ ਦੋਵਾਂ ਨੇ ਅਰਦਾਸਾਂ ਸੋਧ ਫਤਿਹ ਗਜਾਈ ਤੇ ਪਾਪੀ ਦਾ ਅੰਤ ਕਰਨ ਲਈ ਤੁਰ ਪਏ। ਤਰਨਤਾਰਨ ਸਾਹਿਬ ਪਹੁੰਚ ਕੇ ਉਹਨਾਂ ਨੇ ਵਿਉਂਤ ਬਣਾਈ। ਠੀਕਰੀਆਂ ਦੀਆਂ ਦੋ ਵੱਡੀਆਂ ਥੈਲੀਆਂ ਭਰ ਲਈਆਂ, ਆਪਣੇ ਮੂੰਹ ਕੱਪੜੇ ਨਾਲ ਢੱਕ ਲਏ। ਇੰਜ ਲੱਗੇ ਕਿ ਕਿਸੇ ਪਿੰਡ ਦੇ ਕੋਈ ਲੰਬਰਦਾਰ ਮਾਮਲਾ ਤਾਰਨ ਆਏ ਨੇ। ਵਾਹੋ ਦਾਹੀ ਘੋੜੇ ਭਜਾਉਂਦੇ ਉਹ ਹਰਮੰਦਰ ਸਾਹਿਬ ਦੀ ਪਰਕਰਮਾ ਵਿੱਚ ਪੁੱਜ ਗਏ। ਸ੍ਰੀ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਦੇ ਵਿੱਚ ਅਰਦਾਸ ਕੀਤੀ, ਹੇ ਸੱਚੇ ਪਾਤਸ਼ਾਹ ਜੀ, ਨਿਮਾਣਿਆਂ ਦੀ ਲਾਜ ਰੱਖਣੀ ਕਿ ਇਸ ਪਾਪੀ ਮੱਸੇ ਰੰਘੜ ਦਾ ਸਿਰ ਵੱਢ ਕੇ ਵਾਪਸ ਜਾ ਸਕੀਏ। ਘੋੜਿਆਂ ਤੋਂ ਉਤਰ ਕੇ ਘੋੜੇ ਹਰਮੰਦਰ ਸਾਹਿਬ ਦੀ ਦਰਸ਼ਨੀ ਡਿਉਢੀ ਦੇ ਬਾਹਰ ਲਾਚੀ ਬੇਰੀ ਨਾਲ ਬੰਨ੍ਹ ਦਿੱਤੇ ਤੇ ਪਹਿਰੇਦਾਰਾਂ ਕੋਲ ਜਾ ਕੇ ਕਹਿਣ ਲੱਗੇ, ਅਸੀਂ ਪੱਟੀ ਦੇ ਲੰਬਰਦਾਰ ਹਾਂ, ਚੌਧਰੀ ਨੂੰ ਟੈਕਸ ਦੇਣ ਆਏ ਹਾਂ। ਜਿਵੇਂ ਹੀ ਦੋਵੇਂ ਸਿੰਘ ਦਰਬਾਰ ਸਾਹਿਬ ਵਿੱਚ ਦਾਖਲ ਹੋਏ ਤਾਂ ਅੰਦਰ ਦਾ ਹਾਲ ਦੇਖ ਕੇ ਰੋਹ ਵਿੱਚ ਆ ਗਏ, ਪਰ ਪਹਿਰੇਦਾਰਾਂ ਦਾ ਘੇਰਾ ਵੇਖ ਕੇ ਚੁੱਪ ਰਹੇ। bhai sukha singh ਨੇ ਮੱਸੇ ਰੰਘੜ ਨੂੰ ਕਿਹਾ ਕਿ ਅਸੀਂ ਟੈਕਸ ਲੈ ਕੇ ਆਏ ਹਾਂ, ਕਿੱਥੇ ਰੱਖੀਏ? ਜਦ ਮੱਸਾ ਰੰਘੜ ਧੌਣ ਨੀਵੀਂ ਕਰਕੇ ਦੱਸਣ ਲੱਗਾ ਕਿ ਪਲੰਘ ਹੇਠਾਂ ਰੱਖ ਦਿਓ, ਤਾਂ ਭਾਈ ਮਹਿਤਾਬ ਸਿੰਘ ਨੇ ਅੱਖ ਝਪਕਣ ਜਿੰਨੀ ਦੇਰ ਵਿੱਚ ਤਲਵਾਰ ਨਾਲ ਮੱਸੇ ਰੰਘੜ ਦਾ ਸਿਰ ਧੜ ਤੋਂ ਜੁਦਾ ਕਰ ਦਿੱਤਾ। ਸਾਰੇ ਪਾਸੇ ਹਾਹਾਕਾਰ ਮਚ ਗਈ। ਸਭ ਜਾਨਾਂ ਬਚਾ ਕੇ ਭੱਜਣ ਲੱਗੇ। ਜੋ ਵੀ ਸਿੰਘਾਂ ਦੀ ਕਿਰਪਾਨ ਅੱਗੇ ਆਇਆ ਝਟਕਾ ਦਿੱਤਾ ਗਿਆ। bhai sukha singh ਤੇ ਭਾਈ ਮਹਿਤਾਬ ਸਿੰਘ ਮੱਸੇ ਰੰਘੜ ਦਾ ਸਿਰ ਨੇਜੇ ਉੱਤੇ ਟੰਗ ਕੇ ਜੈਕਾਰੇ ਗਜਾਉਂਦੇ ਜੈਪੁਰ ਪੁੱਜੇ ਤੇ ਜਥੇਦਾਰ ਮੂਹਰੇ ਪਾਪੀ ਦਾ ਕੱਟਿਆ ਹੋਇਆ ਸਿਰ ਰੱਖ ਦਿੱਤਾ। ਸਿਰ ਦਿਓ ਧਰ ਮੱਸੇ ਕਾ ਸਿੰਘਾਂ ਕੇ ਅਗਾਹੀ।
ਸ਼੍ਰੀ ਹਰਮੰਦਰ ਸਾਹਿਬ ਦੀ ਬੇਅਦਬੀ ਦਾ ਬਦਲਾ ਲੈਣ ਲਈ ਜ਼ਾਲਮ ਮੱਸੇ ਰੰਘੜ ਨੂੰ ਝਟਕਾਉਣ ਵਾਲੇ ਗੁਰੂ ਕੇ ਲਾਡਲੇ ਸਿੰਘਾਂ bhai sukha singh ਤੇ Bhai mahtab singh ਜੀ ਦੇ ਸਿੱਖੀ ਜਜ਼ਬੇ ਨੂੰ ਅਸੀਂ ਪ੍ਰਣਾਮ ਕਰਦੇ ਹਾਂ।